ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ 16 ਜਨਵਰੀ ਪੰਜਾਬ ਦੇ ਮੌਸਮ ਦੀ ਕਿ ਅੱਜ 16 ਜਨਵਰੀ ਨੂੰ ਵੀਰੋ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋ ਸਕਦੀ ਹੈ, ਕਿਵੇਂ ਰਹੇਗਾ ਪੰਜਾਬ ਦਾ ਮੌਸਮ, ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਦੇ ਨਾਲ ਸਾਂਝੀ ਕਰਾਂਗੇ। ਵੀਰੋ, ਜਿਵੇਂ ਕਿ ਤੁਹਾਨੂੰ ਕੱਲ੍ਹ ਦੀ ਵੀਡੀਓ ਦੇ ਵਿੱਚ ਵੀ ਦੱਸਿਆ ਗਿਆ ਸੀ ਕਿ ਆਉਂਦੇ ਦਿਨਾਂ ਦੇ ਵਿੱਚ 16 ਤੇ 17 ਨੂੰ ਵੀਰੋ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਆਪਾਂ ਨੂੰ ਬੱਦਲਵਾਈ ਦੇ ਨਾਲ ਮੀਂਹ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਸੋ ਵੀਰੇ, ਉਸੇ ਤਰ੍ਹਾਂ ਹੀ ਜੋ ਪੰਜਾਬ ਦੇ ਉੱਤਰ ਤੇ ਪੂਰਬੀ ਭਾਗ ਨੇ, ਉਹਨਾਂ ਭਾਗਾਂ ਦੇ ਵਿੱਚ ਆਪਾਂ ਨੂੰ ਜਿਵੇਂ ਕਿ ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਮੋਹਾਲੀ ਤੇ ਵੀਰੋ ਅੱਗੇ ਰੋਪੜ, ਅਨੰਦਪੁਰ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਵੀਰੋ ਇਹਨਾਂ ਖੇਤਰਾਂ ਵਿੱਚ ਜੋ ਕਿ ਖਾਸ ਕਰਕੇ ਵੀਰੋ ਹਿਮਾਚਲ ਦੇ ਨਾਲ ਪੈਂਦੇ ਏਰੀਏ ਨੇ, ਕੁਛ ਹਰਿਆਣੇ ਦੇ ਨਾਲ ਲੱਗਦੇ ਏਰੀਏ ਨੇ, ਇਹਨਾਂ ਏਰੀਆ ਦੇ ਵਿੱਚੋਂ ਵੀਰੋ ਇੱਕ ਬੱਦਲੀ ਸਿਸਟਮ ਐਂਟਰ ਹੋਵੇਗਾ ਜੋ ਕਿ ਪੰਜਾਬ ਦੇ ਮੌਸਮ ਨੂੰ ਪ੍ਰਭਾਵਿਤ ਕਰੇਗਾ। ਅੱਜ ਟੁੱਟਵੇਂ ਰੂਪ ਦੇ ਵਿੱਚ ਵੀਰੋ ਪੰਜਾਬ ਦੇ ਉੱਤਰ ਤੇ ਪੂਰਬੀ ਭਾਗਾਂ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਕਿਤੇ ਹਲਕੀਆਂ ਦਰਮਿਆਨੀਆਂ ਵੀਰੋ, ਕਿਤੇ ਥੋੜ੍ਹਾ ਮੋਟਾ ਕਿਣਮਣ, ਇੱਦਾਂ ਦਾ ਮਾਹੌਲ ਤੇ ਬੱਦਲਵਾਈ ਵੀਰੋ ਪੰਜਾਬ ਦੇ ਅੱਜ ਤਕਰੀਬਨ 80% ਖੇਤਰਾਂ ਦੇ ਵਿੱਚ ਆਵਾਜਾਈ ਕਰੇਗੀ। ਧੁੱਪ ਦਾ ਮਾਹੌਲ ਵੀ ਦੇਖਣ ਨੂੰ ਮਿਲੂਗਾ ਵੀਰੋ, ਵਿੱਚ ਦੀ ਧੁੱਪ ਛਾਂ ਦਾ ਮਾਹੌਲ ਬਣਿਆ ਰਹੇਗਾ। ਜੋ ਪੰਜਾਬ ਦੇ ਵੀਰੋ ਦੱਖਣ ਤੇ ਪੱਛਮੀ ਭਾਗ ਨੇ, ਜਿਵੇਂ ਕਿ ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਵੀਰੋ ਇਹਨਾਂ ਖੇਤਰਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਦੇ ਅਸਾਰ ਘੱਟ ਹੀ ਹੋਣਗੇ। ਹਲਕੀ ਫੁਲਕੀ ਬੱਦਲਾਂ ਦੀ ਆਵਾਜਾਈ ਕਿਸੇ ਕਿਸੇ ਖੇਤਰਾਂ ਦੇ ਵਿੱਚ ਆ ਸਕਦੀ ਹੈ, ਪਰ ਓਵਰਆਲ ਵੀਰੋ ਪੰਜਾਬ ਦਾ ਮੌਸਮ ਇੱਧਰ ਠੀਕ ਹੀ ਰਹੇਗਾ, ਬਰਸਾਤ ਦੇ ਅਸਾਰ ਨਾ ਮਾਤਰ ਹੀ ਨੇ। ਹਵਾਵਾਂ ਦੀ ਵੀਰੋ ਦਿਸ਼ਾ ਦੇ ਵਿੱਚ ਅੱਜ ਬਦਲਾਅ ਹੋਵੇਗਾ, ਜੋ ਕਿ ਹਵਾਵਾਂ ਉੱਤਰ ਪੱਛਮ ਦਿਸ਼ਾ ਤੋਂ ਵਗਦੀਆਂ ਸੀ, ਅੱਜ ਹਵਾਵਾਂ ਦਾ ਰੁੱਖ ਆਪਾਂ ਨੂੰ ਕੁੱਲ ਮਿਲਾ ਕੇ ਵੀਰੋ ਕੁਛ ਖੇਤਰਾਂ ਦੇ ਵਿੱਚ ਪੂਰਬੀ ਹਵਾਵਾਂ ਦਾ ਰੁੱਖ ਦੇਖਣ ਨੂੰ ਮਿਲੇਗਾ, ਕਿਉਂਕਿ ਜਦੋਂ ਕੋਈ ਸਿਸਟਮ ਵੀਰੋ ਆਉਂਦਾ ਉਦੋਂ ਪੂਰਬੀ ਹਵਾਵਾਂ ਦਾ ਚੱਲਣਾ ਜ਼ਰੂਰੀ ਹੁੰਦਾ ਹੈ। ਸੋ ਉਸੇ ਤਰ੍ਹਾਂ ਅੱਜ ਪੂਰਬੀ ਹਵਾਵਾਂ ਆਪਾਂ ਨੂੰ ਚੱਲਦੀਆਂ ਦਿਨ ਦੇ ਸਮੇਂ ਦੇਖਣ ਨੂੰ ਮਿਲਣਗੀਆਂ। ਦਿਨ ਦੇ ਟੈਂਪਰੇਚਰ ਤਕਰੀਬਨ 17-18 ਡਿਗਰੀ ਦੇ ਆਸ-ਪਾਸ ਰਹਿਣਗੇ। ਰਾਤ ਦੇ ਟੈਂਪਰੇਚਰ 8 ਤੋਂ 9 ਡਿਗਰੀ ਦੇ ਆਸ-ਪਾਸ ਰਹਿਣਗੇ। ਅੱਜ ਤੇ ਕੱਲ੍ਹ 2 ਦਿਨ ਆਪਾਂ ਨੂੰ ਬੱਦਲਾਂ ਦਾ ਪ੍ਰਭਾਵ ਪੰਜਾਬ ਦੇ ਉੱਪਰ ਟੁੱਟਵੇਂ ਰੂਪ ਦੇ ਵਿੱਚ ਦੇਖਣ ਨੂੰ ਮਿਲੂਗਾ। ਕੋਈ ਜ਼ਿਆਦਾ ਵੱਡੇ ਭਾਰੀ ਮੀਂਹ ਦੇ ਅਸਾਰ ਵੀਰੋ ਇਹ ਸਿਸਟਮ ਦੇ ਚੱਲਦੇ ਨਹੀਂ ਹੋਣਗੇ। ਅੱਗੇ ਤਕਰੀਬਨ ਵੀਰੋ 20 ਤੱਕ ਮੌਸਮ ਆਪਾਂ ਨੂੰ ਠੀਕ ਹੀ ਮਿਲੂਗਾ। 22-23 ਦੇ ਵਿੱਚ ਫਿਰ ਇੱਕ ਸਿਸਟਮ ਆਊਗਾ ਵੀਰੋ ਜੋ ਪੰਜਾਬ ਦੇ ਮੌਸਮ ਨੂੰ ਪ੍ਰਭਾਵਿਤ ਕਰੇਗਾ। ਵੱਖ-ਵੱਖ ਥਾਵਾਂ ਦੇ ਵਿੱਚ ਵੱਖ-ਵੱਖ ਸਮੇਂ ਬਰਸਾਤੀ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਬਾਕੀ ਵੀਰੋ ਸਮੇਂ-ਸਮੇਂ ਤੇ ਜਿਵੇਂ ਵੀ ਕੋਈ ਜਾਣਕਾਰੀ ਮਿਲੂਗੀ, ਆਪਾਂ ਸਾਰੀ ਸਹੀ ਤੋਂ ਸਹੀ ਜਾਣਕਾਰੀ ਲੈ ਕੇ ਕਿਸਾਨ ਵੀਰਾਂ ਲਈ ਇਸ ਚੈਨਲ ਦੇ ਜ਼ਰੀਏ ਹਾਜ਼ਰ ਹੁੰਦੇ ਹਾਂ। ਸੋ ਮੌਸਮ ਦੀ ਵੀਰੋ ਹਰ ਛੋਟੀ ਤੋਂ ਵੱਡੀ ਅਪਡੇਟ ਪ੍ਰਾਪਤ ਕਰਨ ਲਈ, ਸਹੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦ।